ਕਾਰਵਾਈ ਰੰਮੀ ਗਈ ਹੈ ਜੀ ਦੇਖੋ ਪਾਜੀ ਜ਼िला ਪ੍ਰਸ਼ਾਸਨ ਦੇ ਮੁਤਾਬਕ ਅਤੀ ਸ਼ਹਿਰ ਨੂੰ ਇਨਕਲੋਜਮੈਂਟ ਰਹਿਤ ਕਰਨ ਲਈ ਪਿਛਲੇ 15 ਦਿਨ ਤੋਂ ਮੈਮ ਸ਼ੁਰੂ ਕੀਤੀ ਹੋਈ ਹੈ ਜਿਸ ਵਿੱਚ ਵਕਵਾ ਕਰੋੜ ਵਕ ਵਕ ਏਰੀਆ ਜਿਹੜੇ ਅਸੀਂ ਉਹ ਜਿਹੜੇ ਆ ਉਹਦਾ ਸ਼ਡਿਊਲ ਬਣਾਇਆ ਹੋਇਆ ਉਹਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ ਅੱਜ ਕਿੰਨੇ ਕੇ ਜਿਹੜੇ ਨਜਾਇਜ਼ ਕਬਜ਼ੇ ਢਾਇਆ ਅੱਜ ਅਸੀਂ ਤਕਰੀਬਨ 25 ਤੋਂ 30 ਕਰਾਏ ਕੀਤੇ ਆ ਔਰ ਮੈਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕਰਨਾ ਵੀ ਪੂਰਾ ਸਹਿਯੋਗ ਦਿਆ ਕਰੋ ਬੜੇ ਲਿਖੇ ਵਰਕ ਦੇਖੋ ਕੀ ਹਾਲ ਕਰਨੇ ਇਹ ਲੱਗਦਾ ਕਿ ਸਿਰਫ ਸਵੇਸਵਾਰਨਾ ਹੀ ਇਹ ਹਟਾਈ ਜਾ ਸਕਦੇ ਆ ਜਾਂ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਜਾਂ ਨਹੀਂ ਭਾਜੀ ਇਹਨਾਂ ਨੂੰ ਮਨਾਤੀ ਵੀ ਕਰਾਈ ਹੈ ਨੋਟਿਸ ਵੀ ਦਿੱਤੇ ਹੁਣ ਤੁਸੀਂ ਬਿਹਤਰ ਜਾਣਦੇ ਹੋ ਵੇਖੋ ਫਿਸ਼ਪਾਰਕ ਦੇ ਫਿਸ਼ ਮਾਰਕੀਟ ਦੇ ਵਿੱਚ ਲੋਕਾਂ ਨੂੰ ਪਤਾ ਲੱਗੀ ਹੈ ਕਿਉਂਕਿ ਜਦੋਂ ਅਸੀਂ ਵੀ ਲਗਾਤਾਰ ਤੁਰੇ ਰਵਾਂਗੇ ਨਾ ਜੇ ਅਸੀਂ ਬੰਦ ਹੋ ਜਾਾਂਗੇ ਫਿਰ ਕੰਮ ਜਿਹੜਾ ਲਟਕੋ ਜਿੰਦਾ ਤੇ ਜੇ ਅਸੀਂ ਵੀ ਤੁਰੇ ਰਹੀਏ ਵੀ ਇਹਨਾਂ ਨੂੰ ਸਹੂਜ ਦਿੰਦਾ ਆਪਣੇ ਆਪ ਲੋਕਾਂ ਲਈ ਬਹੁਤ ਜੀ ਦੁਕਾਨਦਾਰ ਇਤਰਾਜ਼ ਕਰਦੇ ਨਹੀਂ ਫਿਰ ਦੇਖੋ ਦੋ ਤਿੰਨ ਪਰਸੈਂਟ ਲੋਕ ਹੁੰਦੇ ਜਿਹੜੇ ਇਤਰਾਜ਼ ਕਰਦੇ ਆ ਜ਼ਿਆਦਾਤਰ ਲੋਕ ਬਹੁਤ ਖੁਸ਼ ਹੁੰਦੇ ਆ ਪਬਲਿਕ ਬਹੁਤ ਖੁਸ਼ ਰਹੀ ਆ ਲੋਕਾਂ ਨੂੰ ਨੰਗਨ ਦੇ ਵਿੱਚ ਕੋਈ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਵਧੀਆ ਆ ਸਾਰੇ ਦੁਕਾਨਦਾਰ ਇੱਕ ਦੋ ਪਰਸੈਂਟ ਹੁੰਦੇ ਵਾਜੀ ਇਹ ਉਹਨਾਂ ਦੇ ਕਿਤੇ ਜਿਹਨੇ ਕਬਜ਼ੇ ਕੀਤੇ ਹੋਏ ਆ ਕਿ ਹਾਂ ਹਾਂ ਬਿਲਕੁਲ ਬਿਲਕੁਲ ਜਿਹਨਾਂ ਟੈਂਪਰੇਰੀ ਇਨਕ੍ਰੋਜਮੈਂਟਾਂ ਕੀਤੀਆਂ ਔਰ ਜਿੱਤ ਤੋਂ ਬਿਨਾਂ ਰਿਆ ਹੀ ਨਹੀਂ ਜਾ ਸਕਦਾ ਵੇਖੋ ਇਹ ਤੁਹਾਡੇ ਸਾਹਮਣੇ ਮਰੀਆਰੀ ਵਾਲੇ ਤੁਸੀਂ ਪੜ੍ਹੇ ਲਿਖੇ ਬਿਲਕੁਆਲੀਫਾਈਡ ਬੰਦੇ ਤਿੰਨ ਵਾਰੀ ਕਹਿ ਚੁੱਕਿਆ ਔਰ ਇੱਕ ਐਡਵੋਕੇਟ ਖਰਾਨੀ ਵਾਲੀ ਗੱਲ ਆ ਇਹ ਪੜ੍ਹਿਆ ਲਿਖਿਆ ਵਰਗ ਵੀ ਇਹ ਕੰਮ ਕਰੇ ਕਈ ਦੁਕਾਨਦਾਰਾਂ ਦਾ ਕਹਿਣਾ ਆ ਕਿ ਸਿਰਫ ਟਾਰਗੇਟ ਕਰਕੇ ਜਾਂ ਰਾਜੀ ਨਿਤਾਵਾਂ ਲਈ ਨਹੀਂ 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 ਭਾਜੀ ਟਾਰਗਟ ਜੀ ਇਤਾਂ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਸੱਕ ਸਾਰਾ ਟਾਰਗੇਟ ਕਿੱਥੋਂ ਕੀ ਅਪੀਲ ਕੀ ਆ ਅਪੀਲ ਜਿਹੜੀ ਦੁਕਾਨਦਾਰਾਂ ਨੇ ਇਹ ਹੋਊਗਾ ਵੀ ਸਾਨੂੰ ਨਗਰ ਕੌਂਸਲ ਸਹਿਯੋਗ ਦੇਓ ਅਸੀਂ ਤੁਹਾਡੀ ਬਿਹਤਰੀ ਵਾਸਤੇ ਕੰਮ ਕਰ ਰਹੇ ਆ ਹੁਣ ਬਾਜ਼ਾਰਾਂ ਦੇ ਵਿੱਚ ਜਿਹੜਾ ਵਪਾਰ ਮੰਡਲਾ ਉਹ ਸਾਡੇ ਨਾਲ ਬਿਲਕੁਲ ਖੜਾ ਹੈ ਉਹ ਕਹਿੰਦੇ ਆ ਕਹਿੰਦੇ ਵੀ ਠੀਕ ਹੈ ਵੀ ਤੁਹਾਡੇ ਕਰਨ ਨਾਲ ਲੋਕਾਂ ਦੇ ਅੰਦਰ ਦੁਕਾਨਦਾਰਾਂ ਦੇ ਜਿਹੜੀਆਂ ਦੁਕਾਨਾਂ ਤੇ ਗਾਹ ਕਾਇਆ ਨੇ ਤੇ ਲੋਕੀਂ ਅੰਦਰ ਹੁੰਦੇ ਨਹੀਂ ਬਾਹਰ ਤੇ ਲੋਕ ਜਿੰਨੇ ਵੀ ਆ ਸੰਡੇ ਬਾਜ਼ਾਰ ਲੱਗ ਜਾਂਦਾ ਸੀ ਕਦੇ ਕੁਝ ਲੱਗ ਜਾਂਦਾ ਸੀ ਉਹਦੇ ਵਿੱਚ ਵੀ ਅਸੀਂ ਪੂਰੇ ਇਸਤ ਲੋਕ ਆ ਜਾਂਦੇ ਆ ਬਾਹਰੋਂ ਵਿਚਾਰੇ ਜਿਹੜੇ ਇੱਥੇ ਟੈਕਸ ਭਰਨਦੇ ਆ ਸਾਰਾ ਹੋਰ ਜੀਐਸਟੀ ਧਾਰਨਦੇ ਆ ਉਹ ਦੁਕਾਨਦਾਰ ਉਧਾਂ ਬੈਠੇ ਜਿਹੜੇ ਬਾਹਰੋਂ ਆ ਜਾਂਦੇ ਆ ਸੇਲਾ ਸੁਲਾ ਲਾ ਕੇ ਨਾਲੇ ਤੇ ਇਨਕਲੂਜਮੈਂਟ ਕਰਦੇ ਨੇ ਨਾਲ ਗੰਦ ਪਾਏ ਨਾ ਕੋਈ ਟੈਕਸ ਦੇਦੇ ਆ ਰੋਜੀ ਮਮ ਸ਼ਿਟਰ ਕੀ ਦੀ ਬਿਲਕੁਲ ਡੇਲੀ ਡਿਲੀਵਰੀ